ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਇੱਕ ਵਾਰ ਤਾਂ ਤੁਹਾਨੂੰ ਅਜਿਹਾ ਮਹਿਸੂਸ ਕਰਵਾਉਣਗੀਆਂ ਕਿ ਨਾਰਮਲ ਚੋਰਾਂ ਦੇ ਵੱਲੋਂ ਚੋਰੀ ਕੀਤਾ ਗਿਆ ਅਤੇ ਇਹ ਪੁਲਿਸ ਵਾਲਿਆਂ ਦੇ ਵੱਲੋਂ ਫੜ ਲਿਆ ਗਿਆ। ਪਰ ਜਨਾਬ, ਇਸ ਪੂਰੀ ਕਾਰਵਾਈ ਦੇ ਵਿੱਚ ਤੁਹਾਨੂੰ ਹੈਰਾਨ ਕਰਨ ਵਾਲਾ ਮਾਮਲਾ ਪਤਾ ਲੱਗ ਜਾਣਾ ਏ। ਕਾਬਿਲੇ ਗੌਰ ਹੈ ਕਿ Punjab ਦੇ ਵਿੱਚ ਇੱਕ ਪਾਸੇ ਜਿੱਥੇ ਲਾਅ ਐਂਡ ਆਰਡਰ ਦੀ ਸਥਿਤੀ ਵਿਗੜਦੀ ਪਈ ਹੈ ਤੇ ਦੂਸਰੇ ਪਾਸੇ ਪੁਲਿਸ ਵੱਲੋਂ ਵੀ ਆਪਣੇ ਪੱਧਰ ਤੇ ਸਖਤੀ ਕੀਤੀ ਜਾ ਰਹੀ ਹੈ। ਪਰ ਜੇਕਰ ਤੁਸੀਂ ਬੀਤੇ ਸਮੇਂ ਦੇ ਵਿੱਚ ਸੁਣਿਆ ਹੋਣਾ, ਜੇਕਰ ਤੁਸੀਂ ਵੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਹੋ ਅਤੇ ਉੱਥੋਂ ਦੀ ਕਾਰ ਪਾਰਕਿੰਗ ਦੇ ਵਿੱਚ ਗੱਡੀ ਲਗਾਉਂਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਵੀ ਬੜੀ ਖਾਸ ਹੋਵੇਗੀ। ਕਿਉਂ? ਕਿਉਂਕਿ ਇਹਨਾਂ ਗੱਡੀਆਂ ਨੂੰ ਤੁਸੀਂ ਧਿਆਨ ਨਾਲ ਦੇਖ ਲਵੋ। ਇੱਕ ਪਾਸੇ ਮੋਟਰਸਾਈਕਲ ਖੜੇ ਹੈ ਤੇ ਦੂਸਰੇ ਪਾਸੇ ਗੱਡੀਆਂ ਖੜੀਆਂ। ਇਹਨਾਂ ਦੇ ਵਿੱਚੋਂ ਅਜਿਹੀਆਂ ਵੀ ਕੁਝ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਲੋਕ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਤਾਂ ਗਏ ਸਨ, ਪਰ ਉਹਨਾਂ ਦੀਆਂ ਗੱਡੀਆਂ ਉੱਥੋਂ ਗਾਇਬ ਹੋ ਗਈਆਂ ਸਨ। ਖਬਰਾਂ ਇਹ ਸਾਹਮਣੇ ਆਈਆਂ ਸਨ ਕਿ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਗੱਡੀਆਂ ਚੋਰੀ ਹੋ ਗਈਆਂ, ਪਰ ਇਹ ਗੱਡੀਆਂ ਹੁਣ ਲੁਧਿਆਣਾ ਦੇ ਵਿੱਚ ਪਹੁੰਚੀਆਂ ਹੋਈਆਂ। ਇਸ ਪੂਰੇ ਮਾਮਲੇ ਦੇ ਵਿੱਚ ਜਿੱਥੇ ਪੁਲਿਸ ਵੱਲੋਂ ਇਸ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਤੇ ਇਹਨਾਂ ਦੇ ਮੈਂਬਰਾਂ ਨੂੰ ਕਾਬੂ ਕੀਤਾ ਗਿਆ, ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ ਨੇ, ਜਿਹੜੇ ਤੁਹਾਨੂੰ ਵੀ ਇੱਕ ਵਾਰ ਜ਼ਰੂਰ ਖਬਰ ਸ਼ੇਅਰ ਕਰਨ ਤੇ ਮਜਬੂਰ ਕਰਨਗੇ।
ਜੀ ਸਰ, ਜਿਹੜੀ ਅੱਜ ਪੇਸ਼ੀ ਰੱਖੀ ਹੈ ਜੀ?
ਹਾਂ, ਇੱਕ ਇੱਥੇ ਪਹਿਲਾਂ ਇੱਕ ਸਕਾਰਪੀਓ ਵਾਹੀਕਲ ਜਿਹੜਾ ਸਕਾਰਪੀਓ ਵਾਹੀਕਲ ਜਿਹੜਾ ਇੱਥੋਂ ਚੋਰੀ ਹੋਇਆ ਸੀ ਲੁਧਿਆਣੇ ਤੋਂ, ਤੇ ਉਹਦੇ 'ਤੇ ਅਸੀਂ ਪਰਚਾ ਦਰਜ ਕਰਤਾ ਸੀ, ਤੇ ਉਹ ਸਾਡੀ ਟੀਮ ਨੇ ਪ੍ਰੋਪਰਲੀ ਉਹਨੂੰ ਉਹ ਚੈੱਕ ਕਰਦਿਆਂ ਕਰਦਿਆਂ ਉਹਦੇ ਵਿੱਚ ਜਿਹੜੀ ਸਾਨੂੰ ਕਾਮਯਾਬੀ ਮਿਲੀ, ਸੱਤ ਵਾਹੀਕਲਸ ਜਿਹੜੇ ਆ ਮੇਨ ਜਿਹੜੀਆਂ ਐਸ ਯੂ ਵੀਜ਼ ਹੈ ਉਹ, ਤੇ ਸੱਤ ਮੋਟਰਸਾਈਕਲ, ਚੌਦਾਂ ਵਾਹੀਕਲ ਜਿਹਨੂੰ ਕਹਿ ਦਿਓ, ਫੋਰ ਸੱਤ ਫੋਰ ਵੀਲਰ ਅਤੇ ਸੱਤ ਟੂ ਵੀਲਰ ਜਿਹੜੇ ਵਾਹੀਕਲ ਮਿਲੇ ਆ। ਇਹਦੇ ਵਿੱਚੋਂ ਇੰਪੋਰਟੈਂਟ ਗੱਲ ਇਹ ਹੈ ਵੀ ਜਿਹੜੇ ਚੋਰੀ ਕਰਨ ਵਾਲਾ ਤਰੀਕਾ, ਚਾਰ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਕੀਤੇ ਹੋਏ ਸੀ ਅਤੇ ਇੱਕ ਮੋਟਰਸਾਈਕਲ ਜਿਹੜਾ ਉੱਥੇ ਮੋਰਚਾ ਲੱਗਿਆ ਹੋਇਆ, ਜਿਸ ਦਿਨ ਮੋਰਚਾ ਸੀ ਉੱਥੋਂ ਇਹ ਚੋਰੀ ਕਰਕੇ ਮੋਟਰਸਾਈਕਲ ਲੈ ਕੇ ਆਏ ਸੀ, ਬੁਲਟ ਮੋਟਰਸਾਈਕਲ ਲੈ ਕੇ ਆਏ ਸੀ, ਅਤੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਪਾਰਕਿੰਗ ਦੇ ਵਿੱਚੋਂ ਚੋਰੀ ਕਰ ਰਹੇ ਸੀ। ਸਭ ਤੋਂ ਜਿਹੜੀ ਹੈਰਾਨਗੀ ਦੀ ਗੱਲ ਹੈ ਵੀ ਉਹ ਜਿਹੜੀ ਪਾਰਕਿੰਗ ਬਣੀ ਵੀ ਹੈ ਉਹਦੇ ਵਿੱਚੋਂ ਚਾਰ ਸਕੋਰਪੀਓ ਵਾਹੀਕਲ ਉੱਥੋਂ ਚੋਰੀ ਕੀਤੇ ਆ। ਉਹ ਜਿਹੜੀ ਪਰਚੀ ਵਿੱਚ ਛੱਡ ਜਾਂਦੇ ਆ, ਅਤੇ ਉਹ ਇਹਨਾਂ ਨੇ ਚਾਬੀ ਬਣਾਈ ਵੀ ਸੀ ਅਤੇ ਉਹਦੀ ਲੌਕ ਖੋਲ੍ਹ ਕੇ ਅਤੇ ਪਰਚੀ ਦਿਖਾ ਕੇ ਜਿਹੜੇ ਪਾਰਕਿੰਗ ਵਾਲਿਆਂ ਨੂੰ ਅਤੇ ਵਾਹੀਕਲ ਕੱਢ ਕੇ ਲਿਆਉਂਦੇ ਸੀ। ਅਤੇ ਹੁਣ ਤੱਕ ਅਸੀਂ ਇਹਦੇ ਵਿੱਚੋਂ ਜਿਹੜੇ ਅਰਸ਼ਦੀਪ, ਹਰਵਿੰਦਰ, ਗੁਰਦਿੱਤ, ਇਹ ਸਾਰੇ ਜਿਹੜੇ ਹੈਗੇ ਆ ਮੋਗੇ ਜ਼ਿਲ੍ਹੇ ਦੇ ਧਰਮਕੋਟ ਥਾਣੇ ਦੇ ਵਿੱਚ ਦੇ ਰਹਿਣ ਵਾਲੇ ਆ, ਉਹਨਾਂ ਨੂੰ ਅਸੀਂ ਤਿੰਨਾਂ ਨੂੰ ਅਰੈਸਟ ਕਰ ਲਿਆ। ਇਹਦੇ ਵਿੱਚ ਇੱਕ ਵਾਹੀਕਲ ਜਿਹੜਾ ਇਹਨਾਂ ਨੇ ਕਬਾੜੀਏ ਨੂੰ ਦਿੱਤਾ ਸੀਗਾ, ਉਹ ਕਬਾੜੀਆ ਨੋਮੀਨੇਟ ਕੀਤਾ ਹੋਇਆ, ਦੁਕਾਨ ਬੰਦ ਕਰਕੇ ਭੱਜਿਆ ਹੋਇਆ, ਉਹ ਅਸੀਂ ਉਹਨੂੰ ਵੀ ਇਹਦੇ 'ਚ ਅਰੈਸਟ ਕਰਾਂਗੇ। ਅਤੇ ਹੁਣ ਜਿਹੜੇ ਆ ਇਹਦੇ 'ਚੋਂ ਜਿਹੜੀਆਂ ਇੱਕ ਬਲੈਰੋ, ਤਿੰਨ ਸਕੋਰਪੀਓ, ਤਿੰਨ ਇਨੋਵਾ, ਇੱਕ ਜ਼ੈਨ, ਇੱਕ ਇੰਡੀਗੋ, ਸੈਵਨ ਵਾਹੀਕਲਸ ਅਸੀਂ ਇਹਨਾਂ ਤੋਂ ਅਤੇ ਜਿਹੜੇ ਆ ਸੱਤ ਜਿਹੜੇ ਸੈਵਨ ਹੀ ਮੋਟਰਸਾਈਕਲ ਆ ਅਸੀਂ ਉਹ ਰਿਕਵਰ ਕਰਨ 'ਚ ਕਾਮਯਾਬ ਹੋਏ।
ਇਹ ਇਹਦਾ ਵੈਸੇ ਤਾਂ ਉਹਨੂੰ ਚੰਗੀ ਗੱਲ ਹੈ ਜੀ ਜੇ ਤੁਸੀਂ ਸਗੋਂ ਦੱਸੋ ਇਹਨਾਂ ਨੂੰ। ਜਸਪ੍ਰੀਤ ਸਿੰਘ ਉਰਫ ਸ਼ਰਮਾ ਪੁੱਤਰ ਬਲਦੇਵ ਸਿੰਘ ਵਾਸੀ ਬਾਬਾ ਆਨੰਦ ਸਿੰਘ ਥਾਣਾ ਸਿਟੀ ਮੋਗਾ, ਉਹ ਉੱਥੋਂ ਦਾ ਰਹਿਣ ਵਾਲਾ ਜਿਹੜਾ ਕਬਾੜੀਆ, ਅਤੇ ਉਹਨੂੰ ਵੀ ਅਸੀਂ ਅਰੈਸਟ ਕਰਾਂਗੇ। ਬੇਸਿਕਲੀ ਅਸੀਂ ਇਹਦੇ 'ਚ ਇਹ ਦੇਖਿਆ ਵੀ ਜਿੰਨੇ ਵੀ ਸਾਡੇ ਕੇਸਿਸ ਜੇ ਹੁੰਦੇ ਆ ਅਤੇ ਜਿੱਥੇ ਜਿਹੜਾ ਮਾਲ ਵੇਚਣ ਵਾਲਾ, ਜਿਵੇਂ ਕੱਲ੍ਹ ਤੁਸੀਂ ਦੇਖਿਆ ਹੋਣਾ ਸਿਵਲ ਲਾਈਨ ਦੇ ਵਿੱਚ ਜਿਹੜੇ ਮੋਬਾਈਲ ਚੋਰੀ ਵਾਲਾ, ਜਿਵੇਂ ਪੰਜਾਹ ਮੋਬਾਈਲ ਅਸੀਂ ਰਿਕਵਰ ਕੀਤੇ ਆ, ਅਤੇ ਜਿਹੜਾ ਖਰੀਦਣ ਵਾਲਾ ਉਹ ਅਰੈਸਟ ਕਰਾਂਗੇ। ਜਿੰਨਾ ਚਿਕਰ ਉਹ ਜਿਹੜਾ ਇਹ ਨੈਕਸਸ ਉਵੇਂ ਬੰਦ ਨਹੀਂ ਹੋਣਾਗਾ, ਜੇ ਅਸੀਂ ਚੋਰਾਂ ਨੂੰ ਫੜ ਫੜ ਕੇ ਅੰਦਰ ਦੇਈ ਜਾਵਾਂਗੇ ਅਤੇ ਉਹਨਾਂ ਚਿਰ ਜਿਹੜਾ ਨਾਲ ਨਾਲ ਜਿਹੜੇ ਹੈਗੇ ਆ ਜਿਹੜੇ ਮਾਲ ਖਰੀਦ ਰਹੇ ਆ ਉਹਨਾਂ ਨੂੰ ਵੀ ਅਸੀਂ ਉਸੇ ਮੁਕੱਦਮਿਆਂ ਦੇ ਵਿੱਚ ਨੋਮੀਨੇਟ ਕਰਾਂਗੇ, ਉਹਨਾਂ ਦੀ ਅਰੈਸਟ ਪਾਵਾਂਗੇ ਤਾਂ ਕਿ ਉਹਨਾਂ ਨੂੰ ਸਬਕ ਸਿਖਾਇਆ ਜਾ ਸਕੇ ਵੀ ਚੋਰੀ ਦਾ ਮਾਲ ਨਹੀਂ ਖਰੀਦਣਾ ਅਤੇ ਚੋਰੀ ਦੀਆਂ ਲੋਕਾਂ ਦੀਆਂ ਜਿਹੜੀਆਂ ਹਾਰਡ ਆਰਡ ਖੂਨ ਪਸੀਨੇ ਦੀਆਂ ਕਮਾਈ ਦੀਆਂ ਚੀਜ਼ਾਂ ਵੀ ਉਹਨਾਂ ਦਾ ਵਿੱਚ ਉਹਨੂੰ ਤੁਸੀਂ ਕੌਡੀਆਂ ਦੇ ਭਾਅ ਖਰੀਦ ਖਰੀਦ ਕੇ ਉਹਨਾਂ ਦਾ ਲੋਕਾਂ ਦਾ ਨੁਕਸਾਨ ਕਰਦੇ ਹੋ।
ਸਰ, ਇਹਨਾਂ ਦੀ ਉਮਰਾਂ ਘੱਟ ਹੈ, ਕੀ ਇਹ ਐਜੂਕੇਟਿਡ ਨੇ ਕਿ ਹਾਰਡ ਕ੍ਰਿਮੀਨਲ ਪਹਿਲੇ ਵੀ?
ਨਹੀਂ ਇਹ ਹਾਂ ਨਹੀਂ, ਹਾਰਡਨ ਨਹੀਂ ਹਜੇ ਤੱਕ ਜਿਹੜਾ ਇਹ ਆਇਆ ਇਹਨਾਂ ਦੀ ਜਿਹੜੀ ਫਸਟ ਇਹਨਾਂ ਦੀ ਇਹ ਜਿਹੜਾ ਮਤਲਬ ਇਹ ਜਨਵਰੀ ਤੋਂ ਲਗਭਗ ਇਹਨਾਂ ਨੇ ਸ਼ੁਰੂ ਕੀਤਾ ਅਤੇ ਨਵੇਂ ਸਾਲ ਦੇ ਵਿੱਚ ਹੀ ਇਹਨਾਂ ਨੇ ਚੰਗਾ, ਹਰ ਕੋਈ ਬੰਦਾ ਕਿਸ ਤਰ੍ਹਾਂ ਦਾ ਚੰਗਾ ਕੰਮ ਸ਼ੁਰੂ ਕਰਦਾ, ਇਹਨਾਂ ਨੇ ਇਹ ਸਮਝ ਲਓ ਚੋਰੀ ਦਾ ਬਿਜ਼ਨਸ ਨਵੇਂ ਸਾਲ ਤੋਂ ਸ਼ੁਰੂ ਕੀਤਾ। ਅਤੇ ਦੂਜੀ ਗੱਲ ਇਹ ਆ ਵੀ ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚੋਂ ਅਤੇ ਇਹਦਾ ਮਤਲਬ ਚਾਰ ਵਾਹੀਕਲ ਤਾਂ ਉੱਥੇ ਹੀ ਲਿਆਂਦਾ ਅਤੇ ਇੱਕ ਜਿੱਥੇ ਮੋਰਚਾ ਲੱਗਿਆ ਜਿਹੜਾ ਉਹਨੂੰ ਅਤੇ ਉਹ ਉਸ ਮੋਰਚੇ ਦੇ ਰਸ਼ ਦੇ ਵਿੱਚ ਇਹ ਉਹ ਆਪਦਾ ਵਾਹੀਕਲ ਚੋਰੀ ਕਰਨ ਦਾ ਅਤੇ ਉਹ ਉਹੋ ਜਿਹਾ ਇਹਨੂੰ ਸਿਸਟਮ।
ਸਰ, ਹੁਣ ਤੱਕ ਕਿੰਨੇ ਕੁ ਕੀਤੇ ਨੇ ਚੋਰੀ? ਚੌਦਾਂ ਵਾ ਇਹ ਤੋਂ ਜ਼ਿਆਦਾ?
ਹਾਂ ਹਾਂ ਚੌਦਾਂ ਤਾਂ ਇਹਨਾਂ ਨੇ ਕਰ ਲਏ ਜੀ, ਬੰਦੇ ਤਾਂ ਤਿੰਨ ਹੈ ਦੇਖੋ, ਅਤੇ ਚੌਦਾਂ ਤਾਂ ਹਜੇ ਤੱਕ ਹੋ ਗਏ।
ਹੋਰ ਵੀ?
ਹਜੇ ਇਹਨੂੰ ਅਸੀਂ ਰਿਮਾਂਡ ਲੈ ਕੇ ਦੇਖੋ, ਜਦੋਂ ਵੀ ਕੋਈ ਚੋਰ ਫੜਿਆ ਜਾਂਦਾ ਉਹਦੀ ਇੱਕ ਹਮੇਸ਼ਾ ਹੀ ਟੈਂਡੈਂਸੀ ਹੁੰਦੀ ਹੈ ਕਿ ਉਹ ਚੀਜ਼ ਨੂੰ ਲੁਕੋਵੇ ਅਤੇ ਪੁਲਿਸ ਦਾ ਹੁੰਦਾ ਵੀ ਵੱਧ ਤੋਂ ਵੱਧ ਜ਼ੋਰ ਲਾ ਕੇ ਉਹਨੂੰ ਪੁੱਛੇ। ਇਹਨੂੰ ਜੇ ਪੁੱਛ ਪੁੱਛ ਕੇ ਇੰਨੇ ਵਹੀਕਲ ਅਸੀਂ ਰਿਕਵਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਅਤੇ ਇਹਨਾਂ ਨੂੰ ਹੋਰ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਅਸੀਂ ਪੁੱਛ ਪੜਤਾਲ ਕਰਾਂਗੇ। Thank you.
ਕੋਈ ਪਤਾ ਲੱਗਿਆ ਜੀ ਡਰੱਗ ਦੇ ਆਦੀ ਤਾਂ ਨਹੀਂ ਕਿਧਰੇ, ਕਿਉਂਕਿ ਚੋਰੀ ਪੈਸਾ ਇਹ ਨੌਜਵਾਨ ਹੈ ਨਾ ਸਾਰੇ।
ਨਹੀਂ, ਇਹ ਆ ਲਗਭਗ ਤੁਹਾਡੇ ਸਾਹਮਣੇ ਹੀ ਹੈ ਜੀ, ਸਾਹਮਣੇ ਹੀ ਹੈ, ਯੰਗ ਹੈ, ਡਰੱਗ ਦੇ ਆਦੀ ਨਹੀਂ। ਦੇਖੋ, ਈਜ਼ੀ ਮਨੀ, ਰਾਤੋਂ ਰਾਤ ਅਮੀਰ ਬਣਨ ਦਾ ਜਿਹੜਾ ਸੁਪਨਾ ਨਾ ਜੀ, ਉਹ ਲੈ ਕੇ ਕਈ ਵਾਰੀ ਬਰਬਾਦੀ ਵਾਲੇ ਪਾਸੇ ਲੈ ਜਾਂਦਾ, ਉਹ ਇਹਨਾਂ ਨੂੰ ਸਮਝ ਨਹੀਂ ਗੀ। ਅਤੇ ਆਓ ਤੁਹਾਨੂੰ ਵਾਹੀਕਲ ਦਿਖਾਉਂਦੇ ਹਾਂ।
ਤੇ ਸਰ ਸਰ ਗੱਲ ਕਰੀਏ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ ਵੀਹ ਪੱਚੀ ਦਿਨ ਦੇ ਅੰਦਰ ਪੰਜ ਛੇ ਵਹੀਕਲ ਚੋਰੀ ਹੋਏ ਨੇ ਸਰ ਲਗਾਤਾਰ।
ਐਜੂਕੇਸ਼ਨ ਸਰ, ਸਰ ਐਜੂਕੇਸ਼ਨ।
ਸੀਸੀਟੀਵੀ ਫੁਟੇਜ ਵੀ ਗਈ ਸਰ, ਉਹਨਾਂ ਦੀ ਵੀ ਕੋਈ ਲੱਭਿਆ ਨਹੀਂ ਅਜੇ ਤੱਕ।
ਨਹੀਂ ਨਹੀਂ, ਛੋਟੇ ਵੀਰ ਜਿਹੜੇ।
S M Z Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।